ਜਦੋਂ Guru Nanak Dev Ji ਮੱਕੇ ਪਹੁੰਚੇ ਅਤੇ ਕਾਬੇ ਦੀ ਦਿਸ਼ਾ ਬਦਲ ਗਈ। ਸਤਿ ਸ੍ਰੀ ਅਕਾਲ ਜੀ, ਸੁਣੋ ਇੱਕ ਅਜਿਹੀ ਘਟਨਾ ਜਿਸ ਨੇ ਸੰਸਾਰ ਦੀ ਸੋਚ ਨੂੰ ਹਿਲਾ ਕੇ ਰੱਖ ਦਿੱਤਾ। ਜਦੋਂ ਸ੍ਰੀ Guru Nanak Dev Ji ਮੱਕੇ ਪਹੁੰਚੇ ਤਾਂ ਕਾਬੇ ਦੀ ਦਿਸ਼ਾ ਹੀ ਬਦਲ ਗਈ। ਕੀ ਸੱਚਮੁੱਚ ਇਹ ਸੰਭਵ ਸੀ? ਕੀ ਸੀ ਉਸ ਘਟਨਾ ਦੇ ਪਿੱਛੇ ਦੀ ਸੱਚਾਈ? ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਲੈ ਜਾਵਾਂਗੇ ਉਸ ਪਵਿੱਤਰ ਪਲ ਦੀ ਯਾਤਰਾ ਤੇ, ਜਿੱਥੇ ਗੁਰੂ ਜੀ ਨੇ ਸੰਸਾਰ ਨੂੰ ਸੱਚ ਦਾ ਰਾਹ ਵਿਖਾਇਆ। ਸੋ ਜੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਇਹ ਚਮਤਕਾਰ ਕਿਵੇਂ ਵਾਪਰਿਆ, ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ। ਸਾਡੇ ਚੈਨਲ ਗੁਰੂ ਮਰਿਆਦਾ ਨਾਲ ਜੁੜੇ ਰਹੋ ਅਤੇ ਚੱਲੋ ਸ਼ੁਰੂ ਕਰਦੇ ਹਾਂ। ਭਾਈਓ, ਜਦੋਂ ਸ੍ਰੀ Guru Nanak Dev Ji ਨੇ ਸੰਸਾਰ ਨੂੰ ਸੱਚ ਦਾ ਰਾਹ ਵਿਖਾਉਣ ਲਈ ਆਪਣੀਆਂ ਉਦਾਸੀਆਂ ਸ਼ੁਰੂ ਕੀਤੀਆਂ, ਤਾਂ ਉਹ ਨਾ ਸਿਰਫ ਪੰਜਾਬ, ਨਾ ਸਿਰਫ ਹਿੰਦੁਸਤਾਨ, ਸਗੋਂ ਪੂਰੇ ਸੰਸਾਰ ਦੇ ਵੱਖ-ਵੱਖ ਹਿੱਸਿਆਂ ਵਿੱਚ ਗਏ। ਉਹਨਾਂ ਦੀ ਇੱਕ ਅਜਿਹੀ ਯਾਤਰਾ ਸੀ ਜੋ ਸਾਨੂੰ ਮੱਕੇ ਸ਼ਰੀਫ ਵੱਲ ਲੈ ਜਾਂਦੀ ਹੈ। ਜੀ ਹਾਂ, ਮੱਕਾ, ਜਿੱਥੇ ਮੁਸਲਮਾਨ ਭਾਈਚਾਰੇ ਦਾ ਸਭ ਤੋਂ ਪਵਿੱਤਰ ਸਥਾਨ ਕਾਬਾ ਸਥਿਤ ਹੈ। ਗੁਰੂ ਜੀ ਆਪਣੇ ਸਾਥੀ Bhai Mardana ਜੀ ਨਾਲ ਮੱਕੇ ਪਹੁੰਚੇ। ਉਸ ਸਮੇਂ ਮੱਕਾ ਸਿਰਫ ਇੱਕ ਧਾਰਮਿਕ ਸਥਾਨ ਹੀ ਨਹੀਂ ਸੀ, ਸਗੋਂ ਵਿਚਾਰਾਂ ਅਤੇ ਵਿਸ਼ਵਾਸਾਂ ਦਾ ਕੇਂਦਰ ਵੀ ਸੀ। ਲੋਕ ਦੂਰ ਦੂਰੋਂ ਹਜ ਲਈ ਆਉਂਦੇ ਸਨ ਅਤੇ ਆਪਣੀ ਸ਼ਰਧਾ ਨਾਲ ਕਾਬੇ ਦੀ ਪਰਿਕਰਮਾ ਕਰਦੇ ਸਨ। ਪਰ Guru Nanak Dev Ji ਦੀ ਸੋਚ ਸੀ ਸੱਚ, ਸਰਬੱਤ ਦਾ ਭਲਾ ਅਤੇ ਇੱਕ ਅਕਾਲ ਪੁਰਖ ਦੀ ਭਗਤੀ। ਉਹਨਾਂ ਨੇ ਹਰ ਥਾਂ ਸਵਾਲ ਚੁੱਕੇ, ਤਰਕ ਨਾਲ ਸੱਚ ਨੂੰ ਸਾਹਮਣੇ ਲਿਆਂਦਾ ਅਤੇ ਲੋਕਾਂ ਨੂੰ ਇੱਕ ਨਵਾਂ ਰਾਹ ਵਿਖਾਇਆ। ਹੁਣ ਸੁਣੋ ਉਸ ਘਟਨਾ ਨੂੰ ਜਿਸ ਨੇ ਸਾਰੇ ਮੱਕੇ ਦੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਗੁਰੂ ਜੀ ਮੱਕੇ ਪਹੁੰਚੇ ਅਤੇ ਰਾਤ ਦੇ ਸਮੇਂ ਉਹ ਕਾਬੇ ਦੇ ਨੇੜੇ ਆਰਾਮ ਕਰਨ ਲਈ ਲੰਮੇ ਪਏ। ਗੁਰੂ ਜੀ ਦੇ ਪੈਰ ਕਾਬੇ ਦੀ ਦਿਸ਼ਾ ਵੱਲ ਸਨ। ਇਹ ਵੇਖ ਕੇ ਇੱਕ ਮੌਲਵੀ, ਜਿਸ ਦਾ ਨਾਮ ਸੀ ਜੀਵਨ, ਬਹੁਤ ਗੁੱਸੇ ਵਿੱਚ ਆ ਗਿਆ। ਉਸਨੇ ਗੁਰੂ ਜੀ ਨੂੰ ਕਿਹਾ, "ਏ ਮੁਸਾਫਰ, ਤੂੰ ਕਾਬੇ ਵੱਲ ਪੈਰ ਕਰਕੇ ਸਾਡੀ ਬੇਅਦਬੀ ਕੀਤੀ ਹੈ। ਕੀ ਤੂੰ ਨਹੀਂ ਜਾਣਦਾ ਕਿ ਇਹ ਅੱਲਾ ਦਾ ਘਰ ਹੈ?" ਗੁਰੂ ਜੀ ਨੇ ਵੱਡੇ ਸ਼ਾਂਤ ਚਿੱਤ ਨਾਲ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਭਾਈ ਜੀ, ਮੈਂ ਕੋਈ ਬੇਅਦਬੀ ਨਹੀਂ ਕੀਤੀ। ਪਰ ਜੇ ਤੁਹਾਨੂੰ ਇਹ ਗੱਲ ਗਲਤ ਲੱਗਦੀ ਹੈ, ਤਾਂ ਮੇਰੇ ਪੈਰ ਉਸ ਦਿਸ਼ਾ ਵੱਲ ਕਰ ਦਿਓ, ਜਿੱਥੇ ਅੱਲਾ ਨਾ ਹੋਵੇ।" ਇਹ ਸੁਣ ਕੇ ਮੌਲਵੀ ਜੀਵਨ ਨੇ ਗੁਰੂ ਜੀ ਦੇ ਪੈਰ ਘੁਮਾਏ, ਪਰ ਜਿਵੇਂ ਹੀ ਉਸਨੇ ਪੈਰ ਘੁਮਾਏ, ਕਾਬਾ ਵੀ ਉਸੇ ਦਿਸ਼ਾ ਵੱਲ ਘੁੰਮ ਗਿਆ। ਉਸਨੇ ਦੁਬਾਰਾ ਕੋਸ਼ਿਸ਼ ਕੀਤੀ, ਪਰ ਹਰ ਵਾਰ ਕਾਬਾ ਗੁਰੂ ਜੀ ਦੇ ਪੈਰਾਂ ਵੱਲ ਹੀ ਆ ਜਾਂਦਾ। ਇਹ ਵੇਖ ਕੇ ਮੌਲਵੀ ਅਤੇ ਉੱਥੇ ਮੌਜੂਦ ਸਾਰੇ ਲੋਕ ਹੈਰਾਨ ਰਹਿ ਗਏ। ਹੁਣ ਸਵਾਲ ਇਹ ਹੈ ਕਿ ਸੱਚਮੁੱਚ ਕਾਬਾ ਘੁੰਮਿਆ ਸੀ ਜਾਂ ਇਹ ਇੱਕ ਚਮਤਕਾਰ ਸੀ ਜਿਸ ਨਾਲ ਗੁਰੂ ਜੀ ਨੇ ਕੋਈ ਵੱਡਾ ਸੁਨੇਹਾ ਦਿੱਤਾ? ਆਓ ਇਸ ਦੇ ਪਿੱਛੇ ਦੀ ਸੱਚਾਈ ਨੂੰ ਸਮਝਾਈਏ। Guru Nanak Dev Ji ਦਾ ਸੁਨੇਹਾ ਸੀ ਕਿ ਵਾਹਿਗੁਰੂ, ਅੱਲਾ, ਰੱਬ ਜਾਂ ਜਿਸ ਨਾਮ ਨਾਲ ਅਸੀਂ ਉਸ ਨੂੰ ਪੁਕਾਰਦੇ ਹਾਂ, ਉਹ ਸਿਰਫ ਇੱਕ ਜਗ੍ਹਾ ਤੱਕ ਸੀਮਤ ਨਹੀਂ।
ਉਹ ਸਰਬ ਵਿਆਪਕ ਹੈ, ਸਾਰੇ ਸੰਸਾਰ ਵਿੱਚ ਵਸਦਾ ਹੈ। ਕਾਬੇ ਦੀ ਦਿਸ਼ਾ ਬਦਲਣ ਦੀ ਘਟਨਾ ਸਿਰਫ ਇੱਕ ਚਮਤਕਾਰ ਨਹੀਂ ਸੀ, ਸਗੋਂ ਇੱਕ ਸੁਨੇਹਾ ਸੀ ਕਿ ਸੱਚੀ ਭਗਤੀ ਦਿਲ ਵਿੱਚ ਹੁੰਦੀ ਹੈ, ਨਾ ਕਿ ਕਿਸੇ ਖਾਸ ਦਿਸ਼ਾ ਜਾਂ ਸਥਾਨ ਵਿੱਚ। ਗੁਰੂ ਜੀ ਨੇ ਮੱਕੇ ਦੇ ਲੋਕਾਂ ਨੂੰ ਸਮਝਾਇਆ, ਭਾਈਓ, ਅੱਲਾ ਸਿਰਫ ਕਾਬੇ ਵਿੱਚ ਨਹੀਂ, ਸਗੋਂ ਹਰ ਦਿਲ ਵਿੱਚ ਵਸਦਾ ਹੈ। ਜੇ ਤੁਸੀਂ ਸੱਚੇ ਦਿਲ ਨਾਲ ਉਸ ਨੂੰ ਯਾਦ ਕਰੋ, ਤਾਂ ਹਰ ਜਗ੍ਹਾ ਕਾਬਾ ਹੈ। ਇਹ ਸੁਨੇਹਾ ਸੁਣ ਕੇ ਮੌਲਵੀ ਜੀਵਨ ਅਤੇ ਹੋਰ ਲੋਕਾਂ ਦੀ ਸੋਚ ਬਦਲ ਗਈ। ਉਹਨਾਂ ਨੇ ਗੁਰੂ ਜੀ ਦੇ ਸਾਹਮਣੇ ਸਿਰ ਝੁਕਾਇਆ ਅਤੇ ਉਹਨਾਂ ਦੇ ਸੁਨੇਹੇ ਨੂੰ ਮੰਨਿਆ। ਇਸ ਘਟਨਾ ਦਾ ਜ਼ਿਕਰ ਸਿੱਖ ਇਤਿਹਾਸ ਵਿੱਚ ਜਨਮ ਸਾਖੀਆਂ ਵਿੱਚ ਮਿਲਦਾ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਧਰਮ ਦਾ ਅਸਲ ਮਕਸਦ ਹੈ ਮਨੁੱਖਤਾ ਦੀ ਸੇਵਾ, ਸੱਚ ਦੀ ਖੋਜ ਅਤੇ ਸਰਬ ਵਿਆਪਕ ਵਾਹਿਗੁਰੂ ਨਾਲ ਜੁੜਨਾ। ਗੁਰੂ ਜੀ ਨੇ ਸਾਨੂੰ ਸਿਖਾਇਆ ਕਿ ਰਸਮ ਰਿਵਾਜਾਂ ਤੋਂ ਉੱਪਰ ਉੱਠ ਕੇ ਸਾਨੂੰ ਸੱਚ ਅਤੇ ਪਿਆਰ ਦਾ ਰਾਹ ਅਪਣਾਉਣਾ ਚਾਹੀਦਾ ਹੈ। ਤੁਸੀਂ ਸੋਚੋ, ਗੁਰੂ ਜੀ ਦੀ ਇਸ ਘਟਨਾ ਨੇ ਕਿੰਨੀ ਵੱਡੀ ਸਿੱਖਿਆ ਦਿੱਤੀ। ਅੱਜ ਵੀ ਜਦੋਂ ਅਸੀਂ ਇਸ ਬਾਰੇ ਸੋਚਦੇ ਹਾਂ, ਤਾਂ ਮਨ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਮਹਿਸੂਸ ਹੁੰਦੀ ਹੈ। ਗੁਰੂ ਜੀ ਨੇ ਸਾਨੂੰ ਸਿਖਾਇਆ ਕਿ ਵਾਹਿਗੁਰੂ ਹਰ ਥਾਂ ਹੈ, ਮਸਜਿਦ ਵਿੱਚ, ਗੁਰਦੁਆਰੇ ਵਿੱਚ, ਮੰਦਰ ਵਿੱਚ ਅਤੇ ਸਭ ਤੋਂ ਵੱਡੀ ਗੱਲ, ਸਾਡੇ ਦਿਲ ਵਿੱਚ। ਭਾਈਓ, ਇਹ ਸੀ Guru Nanak Dev Ji ਦੀ ਮੱਕੇ ਦੀ ਯਾਤਰਾ ਦੀ ਕਹਾਣੀ, ਜਿਸ ਨੇ ਸੰਸਾਰ ਨੂੰ ਸੱਚ ਦਾ ਰਾਹ ਵਿਖਾਇਆ। ਅੱਜ ਸਾਡੇ ਚੈਨਲ ਗੁਰੂ ਮਰਿਆਦਾ ਤੇ ਤੁਸੀਂ ਇਹ ਪਵਿੱਤਰ ਘਟਨਾ ਸੁਣੀ। ਹੁਣ ਤੁਸੀਂ ਸਾਨੂੰ ਦੱਸੋ, ਇਸ ਕਹਾਣੀ ਨੇ ਤੁਹਾਡੇ ਮਨ ਨੂੰ ਕਿਵੇਂ ਛੂਹਿਆ? ਕੀ ਤੁਸੀਂ ਵੀ ਮੰਨਦੇ ਹੋ ਕਿ ਵਾਹਿਗੁਰੂ ਹਰ ਜਗ੍ਹਾ ਵਸਦਾ ਹੈ? ਆਪਣੇ ਵਿਚਾਰ ਸਾਡੇ ਨਾਲ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰੋ। ਅਤੇ ਹਾਂ, ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੈ, ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਵੀ ਦਬਾਓ, ਤਾਂ ਜੋ ਤੁਹਾਨੂੰ ਸਾਡੀਆਂ ਅਗਲੀਆਂ ਵੀਡੀਓਜ਼ ਦੀ ਸੂਚਨਾ ਮਿਲਦੀ ਰਹੇ। ਆਓ ਮਿਲ ਕੇ ਗੁਰੂ ਜੀ ਦੇ ਸੁਨੇਹੇ ਨੂੰ ਸੰਸਾਰ ਤੱਕ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।